ਉੱਥੇ ਸਾਡੇ ਸਮਾਜ ਦੇ ਜਿਹੜੇ, ਹਾਂਜੀ, ਵੱਖ-ਵੱਖ ਸੰਸਥਾਵਾਂ ਨੇ, ਉਹਨਾਂ ਦਾ ਰੋਲ ਵੀ ਬੜਾ ਅਹਿਮ ਆ ਵੀ ਅਸੀਂ ਆਪਣੇ ਬੱਚਿਆਂ ਨੂੰ ਕਿੱਦਾਂ ਸਾਂਭਣਾ ਹੈ, ਕਿਉਂਕਿ ਬੱਚੇ ਦੇ ਕੋਲ ਨੌਲੇਜ ਹੀ ਉਹ ਆ, ਉਹਨੂੰ ਆਈਲੈਟਸ ਤੋਂ ਸਿਵਾ ਦੂਜੀ ਗੱਲ ਦਾ ਪਤਾ ਹੀ ਨਹੀਂ, ਕਿਉਂਕਿ ਹਰ ਜਗ੍ਹਾ ਬੋਰਡ ਲੱਗੇ ਹੋਏ, ਬਾਜ਼ਾਰ ਭਰੇ ਪਏ ਆ ਉੱਥੇ, ਬਾਜ਼ਾਰ ਸਾਰੇ ਭਰੇ ਪਏ ਆਈਲੈਟਸ ਸੈਂਟਰਾਂ ਦੇ ਨਾਲ, ਉਹ ਸਾਰਾ ਕੁਝ ਉਹੀ ਚੱਲ ਰਿਹਾ। ਤੇ ਬੱਚੇ ਜੋ ਪੜ੍ਹਦੇ ਆ, ਜੋ ਸੁਣਦੇ, ਉਧਰ ਨੂੰ ਚਲੇ ਜਾਂਦੇ ਆ। ਤੇ ਜੇ ਉਹਨਾਂ ਨੂੰ ਉਹਦੇ ਪੈਰਲਲ ਕੋਈ ਹੋਰ ਚੀਜ਼ ਦਾ ਪਤਾ ਲੱਗੇ, ਹੁਣ ਜਿਸ ਆਪਾਂ ਕੁਝ ਖਾਂਦੇ ਆ, ਜੇ ਹੋਰ ਚੀਜ਼ ਕੋਈ ਖਾਣ ਨੂੰ ਨਾ ਹੋਵੇ ਤੇ ਬੰਦਾ ਕਹਿੰਦਾ ਯਾਰ ਇਹੀ ਖਾ ਕੇ ਗੁਜ਼ਾਰਾ ਕਰ ਲਓ। ਸੋ ਇਸ ਤਰ੍ਹਾਂ ਹੁੰਦਾ ਹੈ। ਬਾਕੀ ਬਾਹਰ ਜਾਣਾ ਵੀ ਕੋਈ ਮਾੜੀ ਗੱਲ ਨਹੀਂ, ਪਰ ਉਹ ਕੋਈ ਹੁਨਰ ਸਿੱਖ ਕੇ ਬੱਚਾ ਜਾਵੇ, ਕੋਈ ਐਜੂਕੇਸ਼ਨ ਲੈ ਕੇ ਜਾਵੇ, ਕੋਈ ਡਿਗਰੀ ਕਰਕੇ ਜਾਵੇ ਤੇ ਉਹਦੀ ਅਹਿਮੀਅਤ ਵੱਖਰੀ ਆ। ਤੇ ਜੇ ਆ ਬੱਚਾ ਉਹਦੇ ਪਲੱਸ ਟੂ ਕਰਕੇ ਚਲੇ ਜਾਂਦਾ ਤੇ ਕਈ ਵਾਰੀ ਉੱਥੇ ਵੀ ਆਪਾਂ ਦੇਖਦੇ ਆ ਉਹਨਾਂ ਨੂੰ ਕੰਮ ਨਹੀਂ ਮਿਲਦਾ, ਉਹ ਭਟਕਦੇ ਆ ਉੱਥੇ ਵਿਚਾਰੇ, ਫਿਰ ਗਰੋਸਰੀ ਵਾਸਤੇ, ਫਿਰ ਕਿਰਾਇਆ ਦੇਣ ਵਾਸਤੇ, ਫਿਰ ਹੋਰ ਟੈਕਸ ਬੜੇ ਆ ਉੱਥੇ, ਉਹਦਾ ਉਹਨਾਂ ਕੋਲ ਪੂਰਤੀ ਨਹੀਂ ਹੁੰਦੀ। ਫਿਰ ਕਈ ਬੱਚੇ ਜਿਹੜੇ ਸਟ੍ਰੈਸ ਵਿੱਚ ਚਲੇ ਜਾਂਦੇ ਆ। ਸਟ੍ਰੈਸ ਬੜਾ ਜੀ ਉਹਨਾਂ ਮੁਲਕਾਂ ਦੇ ਵਿੱਚ ਮੈਂ ਦੇਖਿਆ। ਇਸ ਕਰਕੇ ਇਹ ਬਹੁਤ ਵਧੀਆ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਆ। ਸੋ ਤੁਸੀਂ ਬੜਾ ਵਧੀਆ ਕੰਮ ਕਰ ਰਹੇ ਹੋ, ਸਾਰੇ ਅਧਿਆਪਕ ਸਾਹਿਬਾਨ ਇਸ ਸਕੂਲ ਦੇ ਵਿੱਚ, ਇੱਥੋਂ ਦੀ ਮੈਨੇਜਮੈਂਟ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਤੇ ਸਾਰਿਆਂ ਦਾ ਹੀ ਦਾਸ ਧੰਨਵਾਦੀ ਹੈ ਜੋ ਸਮਾਂ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।